SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਨਵੇਂ ਬਣੇ ਜਥੇਦਾਰ ਸਾਹਿਬ ਦੀ। ਚੁੱਪ ਚਪੀਤੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਦਸਤਾਰਬੰਦੀ ਕੀਤੀ ਗਈ ਹੈ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ।
ਦੇਖੋ, ਪਹਿਲੀ ਗੱਲ ਤਾਂ ਹਰਮਨ ਜੀ ਇਹ ਆ ਵੀ ਜਿਸ ਤਰੀਕੇ ਦੇ ਨਾਲ ਨਵੇਂ ਜਥੇਦਾਰ ਜਿਹੜੇ ਬਣਾਏ ਗਏ ਕੁਲਦੀਪ ਸਿੰਘ ਗੜਗੱਜ, ਉਹਨਾਂ ਦੀ ਤਾਜਪੋਸ਼ੀ ਹੋਈ ਹੈ ਜਾਂ ਕਹਿ ਲਈਏ ਦਸਤਾਰਬੰਦੀ ਹੋਈ ਆ, ਉਹਦੇ ਉੱਤੇ ਕੁਝ ਲੋਕਾਂ ਨੇ ਸਵਾਲ ਖੜੇ ਕੀਤੇ ਆ। ਸਵਾਲ ਖੜੀ ਕਰਨ ਵਾਲੀ ਧਿਰ ਉਹ ਆ ਜਿਨ੍ਹਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਪਹਿਲੇ ਲਾਹੇ ਕਿਉਂ ਤੇ ਨਵੇਂ ਬਣਾਏ ਕਿਉਂ, ਲਾਹੁਣ ਵੇਲੇ ਨਹੀਂ ਪੁੱਛਿਆ ਗਿਆ, ਬਣਾਉਣ ਵੇਲੇ ਨਹੀਂ ਪੁੱਛਿਆ ਗਿਆ, ਇਹਦੇ ਪਿੱਛੇ ਕਾਰਨ ਕੀ ਆ। ਦੂਜੀ ਮਹੱਤਵਪੂਰਨ ਗੱਲ ਇਹ ਆ ਕਿ ਇਹ ਵਿਰੋਧ ਵਧੀ ਹੀ ਜਾਣਾ। ਤੁਸੀਂ ਦੇਖੋ ਵੀ ਕੱਲ ਤਕਰੀਬਨ ਸਵੇਰ ਦੇ ਵੇਲੇ ਢਾਈ ਕੁ ਵਜੇ ਦੇ ਕਰੀਬ ਦਾ ਵੇਲਾ, ਜਦੋਂ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਦਸਤਾਰਬੰਦੀ ਹੋ ਗਈ, ਜਦੋਂ ਉਹਨਾਂ ਨੇ ਜ਼ਿੰਮੇਵਾਰੀ ਸਾਂਭ ਲਈ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਉਹਨਾਂ ਨੇ ਅੱਧੀ ਰਾਤ ਨੂੰ ਜਾ ਕੇ ਦਿਨ ਚੜ੍ਹਨ ਤੋਂ ਪਹਿਲਾਂ ਹੀ, ਪੌ ਫੁਟਾਲੇ ਤੋਂ ਪਹਿਲਾਂ ਹੀ ਇਹ ਸਾਰਾ ਕੁਝ ਕਿਉਂ ਹੋਇਆ? ਕਿਉਂਕਿ ਕੁਝ ਨਿਹੰਗ ਸਿੰਘ ਜਥੇਬੰਦੀਆਂ ਨੇ, ਕੁਝ ਕੁ ਪੰਥਕ ਜਥੇਬੰਦੀਆਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਇਹਨਾਂ ਨੂੰ ਜਥੇਦਾਰ ਨਹੀਂ ਮੰਨਦੇ, ਅਸੀਂ ਇਹਨਾਂ ਦੀ ਤਾਜਪੋਸ਼ੀ, ਅਸੀਂ ਇਹਨਾਂ ਦੀ ਦਸਤਾਰਬੰਦੀ ਹੋਣ ਨਹੀਂ ਦੇਣੀ। ਸੋ ਹੋ ਸਕਦਾ ਵੀ ਇਸ ਕਰਕੇ ਸਵੇਰੇ ਸਵੇਰੇ ਇਹ ਸਾਰਾ ਕੁਝ ਕੀਤਾ ਗਿਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਜਿਹੜੇ ਬਾਬਾ ਟੇਕ ਸਿੰਘ ਆ, ਜਿਹੜੇ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਣਾਏ ਗਏ ਆ, ਉਹਨਾਂ ਨੂੰ ਵੀ ਮਨਜ਼ੂਰ ਨਹੀਂ ਕੀਤਾ ਜਾ ਰਿਹਾ। ਕੁਝ ਕੁ ਪੰਥਕ ਜਥੇਬੰਦੀਆਂ, ਕੁਝ ਕੁ ਸੰਪਰਦਾਵਾਂ ਨੇ ਇਹ ਗੱਲ ਕਹੀ ਆ ਕਿ ਸਾਨੂੰ ਤਾਂ ਬਿਨਾਂ ਪੁੱਛੇ, ਸਾਨੂੰ ਬਿਨਾਂ ਦੱਸੇ ਇਹ ਸਾਰਾ ਕੁਝ ਕੀਤਾ ਗਿਆ, ਅਸੀਂ ਇਹਨਾਂ ਨੂੰ ਜਥੇਦਾਰ ਨਹੀਂ ਮੰਨਦੇ। ਸੋ ਇਸ ਵੇਲੇ ਕੌਮ ਦੇ ਵਿੱਚ ਭੰਬਲ ਭੂਸਾ ਕੀ ਆ, ਕੋਈ ਕਿਸੇ ਨੂੰ ਜਥੇਦਾਰ ਨਹੀਂ ਮੰਨ ਕੇ ਰਾਜੀ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਇਹ ਹਾਲਾਤ ਬਣੇ ਪਏ ਆ। ਕੁੱਲ ਮਿਲਾ ਕੇ ਗੱਲ ਇਹ ਆ ਕਿ ਜੋ ਇਸ ਵੇਲੇ ਜਥੇਦਾਰਾਂ ਦੇ ਮਾਣ ਸਨਮਾਨ ਦੇ ਵਿੱਚ ਕਟੌਤੀ ਹੋ ਰਹੀ ਆ, ਜੋ ਇਸ ਵੇਲੇ ਤਖਤ ਸਾਹਿਬਾਨ ਦੇ ਭੂਮਿਕਾ ਨਿਭਾਉਣ ਵਾਲੇ ਜਥੇਦਾਰਾਂ ਦੇ ਉੱਤੇ ਸਵਾਲ ਖੜੇ ਹੋ ਰਹੇ ਆ, ਜੋ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਦੇ ਉੱਤੇ ਕਿੰਤੂ ਪਰੰਤੂ ਹੋ ਰਹੀ ਆ, ਜਿਸ ਤਰੀਕੇ ਦੀਆਂ ਕੁੱਲ ਪਰਿਸਥਿਤੀਆਂ ਬਣੀਆਂ ਹੋਈਆਂ, ਨਾ ਉਹ ਸਿੱਖਾਂ ਦੇ ਪੱਖ ਦੇ ਵਿੱਚ ਆ, ਨਾ ਉਹ ਪੰਥਕ ਵਿਚਾਰਧਾਰਾ ਦੇ ਪੱਖ ਦੇ ਵਿੱਚ ਆ। ਇਹ ਤਾਂ ਗੱਲ ਕਲੀਅਰ ਆ ਵੀ ਜੋ ਇਸ ਵੇਲੇ ਚੱਲ ਰਿਹਾ ਇਹਦੇ ਵਿੱਚੋਂ ਨਿਕਲਣਾ ਕੁਝ ਨਹੀਂ ਗਾ। ਇਹ ਅਹੁਦੇਦਾਰੀਆਂ ਦੀ ਜੰਗ ਆ, ਨਾ ਕਿਸੇ ਨੂੰ ਇਹ ਫਾਇਦਾ ਹੋਣਾ ਵੀ ਭਾਈ ਵੀ ਇਹ ਪੰਥ ਦੇ ਲਈ, ਸਿੱਖੀ ਦੇ ਲਈ ਤੇ ਜਾਂ ਕੋਈ ਇਸ ਤਰੀਕੇ ਦੇ ਨਾਲ ਕੋਈ ਗੱਲ ਹੋ ਗਈ ਆ ਜਿਹਦੇ ਕਰਕੇ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਆ, ਸਾਡਾ ਜਲੂਸ ਆਪ ਹੀ ਨਿਕਲ ਰਿਹਾ। ਇਸ ਵੇਲੇ ਪੰਥਕ ਰਾਜਨੀਤੀ ਦਾ ਜਲੂਸ ਨਿਕਲ ਰਿਹਾ, ਇੱਕ ਦੂਜੇ ਦਾ ਜਲੂਸ ਆਪੇ ਕੱਢਿਆ ਜਾ ਰਿਹਾ। ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ, ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ। ਹੁਣ ਕਈ ਬੰਦੇ ਇਹ ਗੱਲ ਕਹਿੰਦੇ ਵੀ ਅਕਾਲੀ ਦਲ ਨੇ ਇਹ ਸਾਰਾ ਕੁਝ ਕੀਤਾ, ਅਕਾਲੀ ਦਲ ਜੇਕਰ ਆਹ ਕੁਝ ਨਾ ਕਰਦਾ ਤਾਂ ਫਿਰ ਆਹ ਕੁਝ ਨਾ ਹੁੰਦਾ। ਇੱਕ ਮਿੰਟ ਲਈ ਆਪਾਂ ਉਹਨਾਂ ਦੀ ਗੱਲ ਮੰਨ ਲਈਏ ਪਰ ਗੱਲ ਇਹ ਆ ਵੀ ਜਿਹੜੇ ਇਸ ਵੇਲੇ ਅਕਾਲੀ ਦਲ ਦੇ ਫੈਸਲਿਆਂ ਦੇ ਉੱਤੇ ਕਿੰਤੂ ਹੋ ਰਹੀ ਆ, ਤੇ ਕਿੰਤੂ ਕਰਨ ਵਾਲੇ ਵੀ ਤਾਂ ਉਹੀ ਆ ਜਿਹੜੇ ਹੁਣ ਤੱਕ ਅਕਾਲੀ ਦਲ ਦੇ ਵਿੱਚ ਵੱਖ-ਵੱਖ ਕੁਰਸੀਆਂ ਤੇ ਬੈਠੇ ਰਹੇ ਆ। ਇਹਨਾਂ ਦੇ ਵਿੱਚੋਂ ਕੋਈ ਇੱਕ ਐਸਾ ਆਗੂ ਜਿਹੜਾ ਕਿ ਅਕਾਲੀ ਦਲ ਦੇ ਵਿੱਚ ਨਹੀਂ ਸੀ ਤੇ ਜਿਹੜਾ ਪਿਛਲੇ ਪੰਜ ਸਾਲ ਤੋਂ ਲਗਾਤਾਰ ਸੰਘਰਸ਼ ਕਰ ਰਿਹਾ ਹੋਵੇ, ਜਦੋਂ ਉਹਨਾਂ ਨੂੰ ਉਰੇ ਪਰੇ ਕੀਤਾ ਗਿਆ ਜਾਂ ਜਦੋਂ ਪਤਾ ਲੱਗਾ ਵੀ ਭਾਈ ਅਕਾਲੀ ਦਲ ਦੇ ਵਿੱਚ ਹੁਣ ਕੁਝ ਨਹੀਂ ਬਚਿਆ, ਤੇ ਫਿਰ ਉਹਨਾਂ ਨੇ ਵਿਰੋਧਤਾ ਕਰਨੀ ਸ਼ੁਰੂ ਕੀਤੀ ਆ। ਸੋ ਇਸ ਵੇਲੇ ਇੱਕ ਅਜੀਬ ਜਿਹਾ ਵਰਤਾਰਾ, ਇੱਕ ਅਜੀਬ ਜਿਹਾ ਭੰਬਲ ਭੂਸਾ, ਜਿਹਦੇ ਵਿੱਚ ਆਮ ਲੋਕਾਂ ਦੇ, ਆਮ ਸਿੱਖਾਂ ਦੇ ਪੰਥਕ ਰਾਜਨੀਤੀ ਦੇ ਹਿੱਤ ਦੇ ਵਿੱਚ ਕੁਝ ਵੀ ਨਹੀਂ, ਸਾਰਾ ਕੁਝ ਉਹਦੇ ਖਿਲਾਫ ਹੀ ਜਾਂਦਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਆਮ ਸਿੱਖਾਂ ਦੇ ਹੱਕ ਦੇ ਵਿੱਚ ਕੁਝ ਵੀ ਨਹੀਂ। ਖੈਰ, ਅੱਗੇ ਦੂਸਰੇ ਬੰਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦੇ ਹਾਂ ਜੀ। ਅੰਤਰਿਮ ਕਮੇਟੀ ਦੀ ਮੀਟਿੰਗ ਸਤਾਰਾਂ ਤਰੀਕ ਨੂੰ ਹੋਣ ਜਾ ਰਹੀ ਹੈ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, ਅੰਤਰਿਮ ਕਮੇਟੀ ਦੀ ਮੀਟਿੰਗ ਦੇ ਉੱਤੇ ਪਹਿਲਾਂ ਵੀ ਕਈ ਵਾਰੀ ਸਵਾਲ ਹੋਏ ਆ। ਅੰਤਰਿਮ ਕਮੇਟੀ ਦੀ ਮੀਟਿੰਗ ਜਿਹੜੀ ਹੁਣ ਹੋਣੀ ਆ, ਉਹਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ ਇਹ ਸਮਾਂ ਦੱਸੂਗਾ। ਪਿਛਲੇ ਦਿਨੀ ਜਦੋਂ ਦੋ ਤਖਤਾਂ ਦੇ ਜਥੇਦਾਰ ਲਾਏ ਗਏ, ਉਹਦੇ ਵਿੱਚ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ, ਉਹ ਵੀ ਅੰਤਰਿਮ ਕਮੇਟੀ ਦਾ ਹੀ ਫੈਸਲਾ ਸੀ। ਉਸ ਤੋਂ ਪਹਿਲਾਂ ਜੋ ਗਿਆਨੀ ਹਰਪ੍ਰੀਤ ਸਿੰਘ ਲਾਏ ਗਏ, ਉਹ ਵੀ ਅੰਤਰਿਮ ਕਮੇਟੀ ਦਾ ਹੀ ਫੈਸਲਾ ਸੀ। ਸੋ ਅੰਤਰਿਮ ਕਮੇਟੀ ਦੇ ਫੈਸਲਿਆਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਬਿਕਰਮ Majithia ਦੇ ਵੱਲੋਂ ਕਈ ਵਾਰੀ ਸਵਾਲ ਖੜ੍ਹੇ ਕੀਤੇ ਗਏ ਆ। ਸੋ ਬਿਕਰਮ ਸਿੰਘ Majithia ਨੇ ਤਾਂ ਪਿਛਲੇ ਦਿਨੀ ਇਹ ਗੱਲ ਕਹੀ ਸੀ ਕਿ ਅੰਤਰਿਮ ਕਮੇਟੀ ਦੇ ਫੈਸਲਿਆਂ ਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ, ਜਿਵੇਂ ਜਥੇਦਾਰ ਲਾਏ ਗਏ ਆ ਜਾਂ ਜੋ ਕੁਝ ਕੀਤਾ ਜਾ ਰਿਹਾ ਉਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ। ਫਿਰ ਲੱਗਦਾ ਸੀ ਵੀ ਅਕਾਲੀ ਦਲ ਪਾਟ ਗਿਆ। ਇੱਕ ਅਗਲੀ ਗੱਲ ਇਹ ਆ ਵੀ ਇਸ ਵੇਲੇ ਸਭ ਤੋਂ ਮਹੱਤਵਪੂਰਨ ਚਰਚਾ ਦੇ ਵਿੱਚ ਗੱਲ ਇਹ ਆ ਵੀ ਨਵੀਂ ਮੀਟਿੰਗ ਆ, ਉਹਦੇ ਵਿੱਚ ਫੈਸਲਾ ਕੀ ਹੋਊਗਾ। ਸਤਾਰਾਂ ਤਰੀਕ ਨੂੰ ਨਵੀਂ ਮੀਟਿੰਗ ਹੋਣੀ ਆ, ਅੰਤਰਿਮ ਕਮੇਟੀ ਦੀ ਨਵੀਂ ਮੀਟਿੰਗ ਹੋਊਗੀ। ਇਹਦੇ ਵਿੱਚ ਅੰਤਰਿਮ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਰਘੂਜੀਤ ਸਿੰਘ ਵਿਰਕ ਹੋਰਾਂ ਨੇ ਗੱਲ ਕਹੀ ਆ। ਉਹ ਕਹਿੰਦੇ ਵੀ ਉਸ ਦਿਨ ਕਮੇਟੀ ਦੇ ਵੱਲੋਂ ਕੁਝ ਮਹੱਤਵਪੂਰਨ ਫੈਸਲੇ ਲਏ ਜਾਣਗੇ। ਹੁਣ ਉਸ ਤੋਂ ਅਗਲੀ ਗੱਲ ਆ ਜਾਓ, ਰਘੂਜੀਤ ਸਿੰਘ ਵਿਰਕ ਹੋਰਾਂ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਈ ਵਾਰ ਦੋਸ਼ ਲਾਤੇ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਇਸੇ ਬੰਦੇ ਦੇ ਕਰਕੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਈ ਆ, ਇਹਨਾਂ ਲੋਕਾਂ ਨੇ ਨੋਟ ਬੜੇ ਇਕੱਠੇ ਕੀਤੇ ਆ। ਤੁਸੀਂ ਦੇਖੋ ਨਾ ਵੀ ਇਸ ਵੇਲੇ ਸਿੱਖ ਸਿੱਖਾਂ ਦੀ ਮਿੱਟੀ ਕਿਵੇਂ ਪਲੀਤ ਕਰਦੇ ਆ। ਭਾਵੇਂ ਕੋਈ ਗਿਆਨੀ ਹਰਪ੍ਰੀਤ ਸਿੰਘ ਦੀ ਮਿੱਟੀ ਪੱਟੇ, ਉਹ ਵੀ ਸਿੱਖੀ ਦਾ ਘਾਣ, ਭਾਵੇਂ ਕੋਈ ਇਸ ਵੇਲੇ ਮਿੱਟੀ ਪੱਟੇ ਜੀ ਕੋਈ ਰਘੁਜੀਤ ਸਿੰਘ ਵਿਰਕ ਦੀ, ਜਥੇਦਾਰਾਂ ਦੀ, ਅਕਾਲੀ ਦਲ ਦੀ, ਕਿਸੇ ਹੋਰ ਦੀ। ਅਸੀਂ ਤਾਂ ਦਸਤਾਰ ਦੀ ਕਦਰ ਕਰਦੇ ਹਾਂ। ਜਾਂ ਤਾਂ ਇਹ ਗੱਲ ਕਹੋ ਕਿ ਦਸਤਾਰਾਂ ਬੰਨ੍ਹਣ ਵਾਲੇ ਸਾਰੇ ਸਿਆਣੇ ਨਹੀਂ ਹੁੰਦੇ, ਜਾਂ ਇਹ ਗੱਲ ਕਹੋ ਵੀ ਦਸਤਾਰ ਦਾ ਮਤਲਬ ਪੰਥ ਨਹੀਂ ਹੁੰਦਾ। ਤੇ ਜੇਕਰ ਅਸੀਂ ਆਮ ਬੰਦਾ ਸਤਿਕਾਰ ਕਰਦਾ ਵੀ ਸਰਦਾਰ ਜੀ ਆ, ਸਰਦਾਰ ਜੀ ਆ, ਤੁਸੀਂ ਪਾਕਿਸਤਾਨ ਵੱਲ ਜਾ ਕੇ ਦੇਖੋ, ਉਹ ਕਹਿੰਦੇ ਜੀ ਸਰਦਾਰ ਜੀ ਆ ਗਏ, ਸਰਦਾਰ ਜੀ ਆ ਗਏ ਆ। ਪਰ ਇੱਥੇ ਤਾਂ ਸਰਦਾਰਾਂ ਦਾ ਕਿਰਦਾਰ ਆਪੇ ਹੀ ਮਾਰਿਆ ਜਾ ਰਿਹਾ ਤੇ ਇੱਥੇ ਅਹੁਦੇਦਾਰੀਆਂ ਦੇ ਚੱਕਰ ਦੇ ਵਿੱਚ ਮਰ ਰਿਹਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਉਧਰ ਦੂਸਰੇ ਬੰਨੇ ਟਹਿਣਾ ਸਾਹਿਬ, ਇਸ ਵੇਲੇ ਜੋ ਮਾਹੌਲ ਬਣਿਆ ਹੋਇਆ ਹੈ Punjab ਦਾ ਪੂਰੇ ਦਾ ਔਰ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ, ਹੁਣ ਬਗਾਵਤ ਜਿਸ ਪੱਧਰ ਦੇ ਉੱਪਰ ਹੋ ਰਹੀ ਹੈ, ਉਸ ਬਗਾਵਤ ਨੂੰ ਠੱਲ ਪਾਉਣ ਦੇ ਲਈ ਅਕਾਲੀ ਦਲ ਪੂਰੀ ਤਰ੍ਹਾਂ ਨਾਲ ਸਰਗਰਮ ਹੋ ਰਿਹਾ ਹੈ।
ਹਾਂ ਬਿਲਕੁਲ ਜੀ, ਇਹਨਾਂ ਨੂੰ ਹੋਣਾ ਪਊਗਾ। ਇਹਨਾਂ ਨੇ ਇਸ ਬਗਾਵਤ ਨੂੰ ਠੱਲ ਪਾਉਣ ਦੀ ਖਾਤਰ ਹੀ ਪਿਛਲੇ ਦਿਨੀਂ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਇਹ ਗੱਲ ਕਹੀ ਆ ਕਿ ਭਾਵੇਂ Majithia ਤੇ ਭਾਵੇਂ ਕੋਈ ਹੋਰ ਆ, ਜਿਹੜੇ ਕਿ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਫੈਸਲਿਆਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਜਾਣਗੇ। ਇਹ ਗੱਲ ਕਹਿਣ ਦਾ ਅਰਥ ਸਿਰਫ ਇੰਨਾ ਸੀ ਤਾਂ ਜੋ ਹੋਰ ਜਿਹੜੇ ਕਿ ਕੋਈ ਅਸਤੀਫਾ ਦੇਣ ਦੀ ਗੱਲ ਕਰਦਾ, ਕੋਈ ਜੋ ਮਰਜ਼ੀ ਕਹੀ ਜਾਂਦਾ, ਇਸ ਗੱਲ ਨੂੰ, ਇਸ ਪਰੰਪਰਾ ਨੂੰ ਥੋੜ੍ਹੀ ਜਿਹੀ ਰੋਕ ਲਾਈ ਜਾਵੇ। ਸੋ ਦੇਖੋ, ਹਾਲਾਤ ਤਾਂ ਵਿਗੜੇ ਆ, ਇਹ 'ਚ ਕੋਈ ਦੋ ਰਾਇ ਹੈ ਨਹੀਂ, ਪਰ ਇਸ ਹਾਲਾਤ ਦੇ ਵਿੱਚੋਂ ਨਿਕਲਣਾ ਕਿਵੇਂ, ਸਵਾਲ ਹੁਣ ਅਗਲਾ ਇਹ ਆ। ਹਾਲਾਤ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ ਕੁਝ ਨਾ ਕੁਝ ਸਖਤੀ ਵਰਤਣ ਦੀ ਗੱਲ ਕੀਤੀ ਜਾ ਰਹੀ ਆ। ਅਕਾਲੀ ਦਲ ਇਸ ਵੇਲੇ ਦੋ ਨਹੀਂ ਤਿੰਨ ਬਣਨ ਲੱਗੇ ਆ। ਇੱਕ ਬਣਿਆ ਹੋਇਆ ਹੈ, ਇੱਕ ਪਹਿਲਾਂ ਚੱਲਦਾ, ਇੱਕ ਨਵਾਂ ਹੋਂਦ ਦੇ ਵਿੱਚ ਆਉਣ ਲੱਗਾ। ਸੋ ਗੱਲ ਇਹ ਜੀ ਕਿ ਇੱਕ ਦੂਜੇ ਨੂੰ ਝੂਠਾ ਕਹਿਣਾ, ਜਦੋਂ ਤੁਸੀਂ ਦੇਖੋ ਵੀ ਕੋਈ ਜਥੇਦਾਰ ਸਾਬਕਾ ਵਰਤਮਾਨ ਨੂੰ, ਵਰਤਮਾਨ ਸਾਬਕਾ ਨੂੰ, ਸ਼੍ਰੋਮਣੀ ਕਮੇਟੀ ਪ੍ਰਧਾਨ ਕਿਸੇ ਨੂੰ ਜਾਂ ਕੋਈ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਇਹ ਗੱਲ ਕਵੇ ਜੀ ਕਿ ਇਹ ਤਾਂ ਸਿਰੇ ਦਾ ਝੂਠਾ, ਇਹ ਤਾਂ ਸਿਰੇ ਦਾ ਗੱਪੀ ਬੰਦਾ, ਇਹ ਤਾਂ ਜੀ ਸਾਜ਼ਿਸ਼ਾਂ ਰਚਣ ਵਾਲਾ ਬੰਦਾ, ਇਹ ਤਾਂ ਜੀ ਫਲਾਣਿਆਂ ਦੇ ਕਹਿਣੇ ਦੇ ਵਿੱਚ ਸੀਗਾ, ਤੇ ਫਿਰ ਤੁਸੀਂ ਅੱਜ ਤੋਂ ਬਾਅਦ ਇਹ ਸ਼ਬਦ ਵਰਤਣਾ ਬੰਦ ਕਰੋ ਕਿ ਆਰ ਐਸ ਐਸ ਨੇ ਸਾਨੂੰ ਕਮਜ਼ੋਰ ਕੀਤਾ ਜਾਂ ਆਰ ਐਸ ਐਸ ਜਾਂ ਬੀਜੇਪੀ ਦੀਆਂ ਨੀਤੀਆਂ ਸਾਡੇ ਖਿਲਾਫ ਆ। ਲੜੀ ਤੁਸੀਂ ਆਪਸ ਦੇ ਵਿੱਚ ਜਾਂਦੇ ਹੋ ਨਾ, ਫਿਰ ਅਖੀਰ ਦੇ ਉੱਤੇ ਲਾਉਂਦੇ ਜੀ ਕਿ ਫਲਾਣਿਆਂ ਦੀ ਸਾਜ਼ਿਸ਼ ਆ, ਇਹ ਤਾਂ ਜੀ ਦੇਸ਼ ਦੇ ਖਿਲਾਫ ਜਾਂਦੀਆਂ ਤਾਕਤਾਂ ਦੇ ਵੱਲੋਂ ਸਿੱਖਾਂ ਦੇ ਵਿੱਚ ਪਾਟਕ ਪਾਉਣ ਦੀ ਕੋਸ਼ਿਸ਼ ਹੈਗੀ ਆ। ਤੁਸੀਂ ਕਦੇ ਇਕੱਠੇ ਹੋ ਹੀ ਨਹੀਂ ਸਕਦੇ, ਤੁਸੀਂ ਕਦੇ ਰਲ ਹੀ ਨਹੀਂ ਸਕਦੇ। ਤੁਸੀਂ ਆਪਦਾ ਤਮਾਸ਼ਾ ਆਪੇ ਬਣਾਉਂਦੇ। ਜਿੰਨੇ ਕੁ ਆਪਾਂ ਲੰਗਰ ਲਾ ਕੇ ਮਨੁੱਖਤਾ ਦੀ ਸੇਵਾ ਕਰਕੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਬਾਰੇ ਬਾਤ ਪਾ ਕੇ ਸਨਮਾਨ ਖੱਟਦੇ ਆ, ਤੁਸੀਂ ਜੁੰਡੋ ਜੁੰਡੀ ਹੋ ਕੇ ਬਾਅਦ ਦੇ ਵਿੱਚ ਮਿੱਟੀ ਫੇਰ ਪੱਟ ਲੈਂਦੇ ਆ ਤੇ ਹਿਸਾਬ ਉੱਥੇ ਹੀ ਫੇਰ ਬਰਾਬਰ ਲੈ ਆਉਂਦੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ Punjab ਦੀ ਸਰਕਾਰ ਦੀ। Punjab ਦੇ ਕਿਸਾਨਾਂ ਨੇ ਕਹਿੰਦੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕੀਤਾ ਜੀ, ਕੋਈ ਅਸਰ ਹੋਇਆ ਇਸ ਚੀਜ਼ ਦਾ?
ਦੇਖੋ ਜੀ, ਇਹ ਕਿਉਂ ਘਿਰਾਓ ਕੀਤਾ? ਪਹਿਲੀ ਗੱਲ ਤਾਂ ਇਹ ਆ, ਪਿਛਲੇ ਦਿਨੀਂ ਜਿਹੜੇ Punjab ਦੇ ਕਿਸਾਨ ਆ ਉਹਨਾਂ ਦੇ ਨਾਲ ਮੀਟਿੰਗ ਕੀਤੀ ਸੀ ਮੁੱਖ ਮੰਤਰੀ ਭਗਵੰਤ ਮਾਨ ਨੇ। ਇਸ ਮੀਟਿੰਗ ਦੇ ਵਿੱਚ ਸਿੱਟਾ ਕੋਈ ਨਹੀਂ ਨਿਕਲਿਆ ਸੀ। ਭਗਵੰਤ ਮਾਨ ਹੋਰੀ ਦੁਖੀ ਹੋ ਕੇ ਜਾਂ ਕਹਿ ਲਈਏ ਤੱਤੇ ਭਾਰੇ ਔਖੇ ਹੋ ਕੇ ਚਲੇ ਗਏ ਸੀ ਮੀਟਿੰਗ ਛੱਡ ਕੇ ਵਿਚਾਲਿਓਂ ਚੰਡੀਗੜ੍ਹ ਦੇ ਵਿੱਚੋਂ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਾਓ ਯਾਰ ਤੁਸੀਂ ਧਰਨੇ ਲਾ ਲਓ, ਜੇ ਆਹ ਕੁਝ ਕਰਨਾ ਤਾਂ ਜਾਓ, ਜੋ ਕਰਨਾ ਫਿਰ ਕਰ ਲਓ, ਜਾ ਯਾਰ ਨਹੀਂ ਤਾਂ ਨਾ ਸਹੀ, ਕੁਛ ਇੱਦਾਂ ਦੀਆਂ ਗੱਲਾਂ ਕਹੀਆਂ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੀਆਂ ਮੰਗਾਂ ਮੰਨੀਆਂ ਜਾਓ, ਫਿਰ ਮੈਂ ਉਹ ਵੀ ਨਹੀਂ ਮੰਨਦਾ ਗਾ, ਫਿਰ ਉਹ ਵੀ ਰੱਦ ਕੀਤੀਆਂ। ਉਸ ਤੋਂ ਬਾਅਦ ਕਿਸਾਨਾਂ ਨੇ ਪੰਜ ਤਰੀਕ ਨੂੰ ਚੰਡੀਗੜ੍ਹ ਜਾਣ ਦਾ ਐਲਾਨ ਕੀਤਾ ਸੀ ਜਿਹੜਾ, ਉਸ ਤੋਂ ਪਹਿਲਾਂ ਹੀ ਚਾਰ ਤਰੀਕ ਨੂੰ ਕਿਸਾਨਾਂ ਦੀ ਘਰਾਂ ਦੇ ਵਿੱਚੋਂ ਫੜੋ ਫੜੀ ਦਾ ਸਿਲਸਿਲਾ ਸ਼ੁਰੂ ਹੋ ਗਿਆ। ਕਿਸਾਨਾਂ ਦੇ ਕਹਿੰਦੇ ਵੀ ਅਸੀਂ ਨਜ਼ਰਬੰਦ ਕਰ ਲਿਆ ਕਈਆਂ ਨੂੰ, ਉਹ ਫਿਰ ਉਹਨਾਂ ਨੂੰ ਪੰਜ ਤਰੀਕ ਵਾਲਾ ਪ੍ਰੋਗਰਾਮ ਟਾਲਣਾ ਪਿਆ। ਪਰ ਪਤਾ ਲੱਗਾ ਸੀ ਜੀ ਜਿਹੜੀ ਪੰਜ ਤਰੀਕ ਨੂੰ ਜਾਂ ਚਾਰ ਤਰੀਕ ਨੂੰ ਮੀਟਿੰਗ ਹੋਈ ਆ, ਉਹਦੇ ਵਿੱਚ ਤੈਅ ਕੀਤਾ ਗਿਆ ਸੀ ਕਿ ਦਸ ਤਰੀਕ ਨੂੰ ਆਪਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕਰਾਂਗੇ। ਉਹ ਫਿਰ ਲੰਘੇ ਕੱਲ੍ਹ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਸਾਰੇ ਹੀ ਵਿਧਾਇਕਾਂ ਦੇ ਘਰਾਂ ਦੇ ਮੂਹਰੇ ਕਿਸਾਨ ਪਹੁੰਚੇ ਆ, ਉਹਨਾਂ ਨੇ ਪ੍ਰਦਰਸ਼ਨ ਕੀਤਾ। ਆਮ ਆਦਮੀ ਪਾਰਟੀ ਦੇ ਸਾਰੇ ਮੰਤਰੀਆਂ ਦੇ ਘਰਾਂ ਦਾ ਘਿਰਾਓ ਕੀਤਾ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਇਸ ਤਰੀਕੇ ਦੇ ਨਾਲ ਜ਼ਬਰ ਧੱਕਾ ਬਰਦਾਸ਼ਤ ਨਹੀਂ ਕਰਾਂਗੇ, ਸਾਡੇ ਨਾਲ ਇਹਨਾਂ ਵੱਲੋਂ ਜ਼ਿਆਦਤੀ ਕੀਤੀ ਜਾ ਰਹੀ ਆ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਜੇਕਰ ਇਹ ਆਹ ਕੁਝ ਕਰਦੇ ਆ ਤਾਂ ਫਿਰ ਅਸੀਂ ਵੀ ਇਹਨਾਂ ਦੇ ਘਰਾਂ ਦੇ ਮੂਹਰੇ ਬੈਠ ਕੇ ਤੇ ਇਹਦਾ ਲੰਮਾ ਸਮਾਂ ਪ੍ਰਦਰਸ਼ਨ ਕਰਾਂਗੇ। ਇਹ ਇੱਕ ਸੰਕੇਤਕ ਤੌਰ ਦੇ ਉੱਤੇ ਪ੍ਰਦਰਸ਼ਨ ਸੀਗਾ। ਉਹ ਕਹਿੰਦੇ ਵੀ ਹਾਲੇ ਤਾਂ ਅਸੀਂ ਫਿਲਮ ਦਾ ਟ੍ਰੇਲਰ ਦਿਖਾਇਆ, ਹਾਲੇ ਪੂਰੀ ਫਿਲਮ ਤਾਂ ਦਿਖਾਉਣੀ ਬਾਕੀ ਆ। ਉਹ ਕਹਿੰਦੇ ਜੀ ਕਿ ਅਸੀਂ ਬੀਜੇਪੀ ਨੂੰ ਵੀ ਉਸੇ ਰੱਸੇ ਬੰਨ੍ਹਦੇ ਹੁਣ, ਕਿਉਂਕਿ ਨਾ ਉਹ ਦਿੱਲੀ ਦੇ ਵਿੱਚ ਮੰਗਾਂ ਮੰਨਦੀ ਆ ਤੇ Punjab ਦਾ ਮੁੱਖ ਮੰਤਰੀ ਵੀ ਅਟਪਟੀਆਂ ਗੱਲਾਂ ਕਰਦਾ। ਸੋ ਮੁੱਖ ਮੰਤਰੀ ਦੇ ਵੱਲੋਂ ਕਿਸਾਨਾਂ ਦੀ ਜਦੋਂ ਸਿਫਤ ਪਹਿਲਾਂ ਬੜੀ ਕੀਤੀ ਜਾਂਦੀ ਸੀ ਤੇ ਅੱਜ ਮੁੱਖ ਮੰਤਰੀ ਇਹ ਗੱਲ ਕਹਿੰਦੇ ਵੀ ਕਿਸਾਨ ਤਾਂ ਵਿਹਲੇ ਆ, ਕਿਸਾਨ ਤਾਂ ਸੜਕ ਤੇ ਜਦੋਂ ਮਰਜ਼ੀ ਬਹਿ ਜਾਂਦੇ ਆ। ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਕਿਸਾਨੀ ਅੰਦੋਲਨਾਂ ਦਾ ਵੀ ਸਤਿਕਾਰ ਘਟਿਆ ਵਾਰ-ਵਾਰ ਧਰਨੇ ਲਾਉਣ ਕਰਕੇ, ਵੱਖ-ਵੱਖ ਜਥੇਬੰਦੀਆਂ ਹੋਣ ਕਰਕੇ। ਪਰ ਜਿਹੜੀ ਪਾਰਟੀ ਆਪ ਧਰਨਿਆਂ ਚੋਂ ਨਿਕਲੀ ਆ, ਉਸ ਪਾਰਟੀ ਦੇ ਪ੍ਰਧਾਨ ਦੇ ਵੱਲੋਂ ਜਾਂ ਕਹਿ ਦਈਏ ਪਾਰਟੀ ਦੇ ਮੁੱਖ ਮੰਤਰੀ ਦੇ ਵੱਲੋਂ ਇਹ ਗੱਲਾਂ ਕਹੀਆਂ ਜਾਣ ਤੇ ਇਹ ਹੈਰਾਨੀ ਜ਼ਰੂਰ ਹੁੰਦੀ ਵੀ ਭਾਈ ਅਚਾਨਕ ਭਗਵੰਤ ਮਾਨ ਹੋਰਾਂ ਨੂੰ ਹੋ ਕੀ ਗਿਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਭੁਪੇਸ਼ ਬਘੇਲ ਕਹਿੰਦੇ ਉਹਨਾਂ ਦੇ ਘਰ ਦੇ ਉੱਪਰ ਈਡੀ ਨੇ ਰੇਡ ਪਾਈ ਹੈ, ਜਿਸ ਤੋਂ ਬਾਅਦ ਦੇ ਵਿੱਚ ਕਾਂਗਰਸੀਆਂ ਨੇ ਵਾਹਵਾ ਰੌਲਾ ਪਾਇਆ ਜੀ।
ਬਿਲਕੁਲ ਜੀ ਬਿਲਕੁਲ। ਭੁਪੇਸ਼ ਬਘੇਲ ਕੌਣ ਨੇ? ਪਹਿਲੀ ਗੱਲ ਤਾਂ ਇਹ ਹੈ, ਇਹ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਆ। ਭੁਪੇਸ਼ ਬਘੇਲ ਹੋਰੀ Punjab ਕਾਂਗਰਸ ਦੇ ਇਸ ਵੇਲੇ ਇੰਚਾਰਜ ਆ, ਪਿਛਲੇ ਦਿਨੀ ਹੀ ਬਣਾਏ ਗਏ ਆ ਤੇ ਇੰਚਾਰਜ ਬਣਨ ਤੋਂ ਬਾਅਦ ਉਹ ਪਹਿਲੀ ਵਾਰ Punjab 'ਚ ਆਏ, ਦਰਬਾਰ ਸਾਹਿਬ ਮੱਥਾ ਟੇਕਿਆ, ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਸਾਰੇ ਕਾਂਗਰਸੀ ਨਾਲ ਲੈ ਕੇ ਤੁਰਾਂਗੇ ਅਸੀਂ ਤੇ ਸਾਰੀ ਕਾਂਗਰਸ ਦੇ ਵਿੱਚ ਏਕਤਾ, ਉਹਨਾਂ ਨੇ ਆਹ ਗੱਲਾਂ ਕਹੀਆਂ ਸੀ। ਆਪਾਂ ਉਦੋਂ ਵੀ ਗੱਲ ਕਹੀ ਸੀ, ਕਾਂਗਰਸ ਦੇ ਵਿੱਚ ਕੋਈ ਏਕਤਾ ਹੋਈ ਨਹੀਂ, ਕਦੇ ਹੋਣ ਦੀ ਆਸ ਨਹੀਂ, ਕਾਂਗਰਸੀ ਠਿੰਗਮ ਠਿੰਗੀ ਹੋਣ ਦੇ ਵਿੱਚ ਮਾਹਰ ਆ ਤੇ ਇਹ ਇਹੀ ਕੁਝ ਕਰਦੇ ਹੁੰਦੇ ਤੇ ਇਹੀ ਕੁਝ ਕਰ ਰਹੇ ਆ। ਹੁਣ ਉਸ ਤੋਂ ਅਗਲੀ ਗੱਲ ਆ ਗਈ। ਅਗਲੀ ਗੱਲ ਇਹ ਜੀ ਕਿ ਲੰਘੇ ਕੱਲ ਰਾਏਪੁਰ ਵਾਲੇ ਘਰ ਦੇ ਵਿੱਚ ਈਡੀ ਨੇ ਛਾਪੇਮਾਰੀ ਕੀਤੀ ਆ ਭੁਪੇਸ਼ ਬਘੇਲ ਦੇ ਘਰ ਦੇ ਵਿੱਚ। ਫਿਰ ਉਹਨਾਂ ਨੇ ਐਕਸ ਦੇ ਉੱਤੇ ਲਿਖਿਆ ਹੋਇਆ ਭੁਪੇਸ਼ ਬਘੇਲ ਹੋਰਾਂ ਨੇ ਕਿ ਆਹ ਦੇਖੋ ਜੀ, ਬੀਜੇਪੀ ਘਬਰਾਈ ਹੋਈ ਸਾਡੇ ਉੱਤੇ ਇਸ ਤਰੀਕੇ ਦੀ ਹਮਲਾਵਰ ਰੁਖ ਅਪਣਾਉਂਦੀ ਆ, ਇਹਨਾਂ ਨੂੰ ਆਪਦੀ ਹਾਰ ਦਾ ਡਰ ਪਿਆ। ਹਾਰ ਕਿਹੜੀ? ਵੀਹ ਸੌ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ Punjab 'ਚ ਜਿੱਤਣੀ ਆ ਤੇ ਇਹਨਾਂ ਨੇ ਹਾਰ ਜਾਣਾ, ਇਹ ਇਸ ਕਰਕੇ ਮੇਰੇ ਘਰ ਦੇ ਵਿੱਚ ਛਾਪੇਮਾਰੀਆਂ ਕਰਵਾਉਂਦੇ ਆ। Punjab ਦੇ ਕਈ ਕਾਂਗਰਸੀ ਆਗੂ ਵੀ ਆਪਣੇ ਸਿਆਸੀ ਆਕਾ ਦੇ ਹੱਕ ਦੇ ਵਿੱਚ ਨਿੱਤਰੇ ਆ। ਉਹਨਾਂ ਨੇ ਗੱਲ ਕਹੀ ਹੈ ਜੀ ਕਿ ਅਸੀਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਾਂਗੇ ਜਿਹੜੀ ਗੱਲ ਕੀਤੀ ਜਾ ਰਹੀ ਆ। ਬੀਜੇਪੀ ਦਾ ਡਰ ਇਸ ਗੱਲ ਦੇ ਵਿੱਚੋਂ ਝਲਕਦਾ ਵੀ ਉਹ ਦੇਖੋ ਜੀ ਸਾਡੇ ਇੰਚਾਰਜ ਸਾਹਿਬ ਨੂੰ ਕਿਵੇਂ ਤੰਗ ਕਰਨ ਲੱਗੀ ਆ।
ਜੀ ਤੇ ਟਹਿਣਾ ਸਾਹਿਬ, ਉਧਰ ਬਿਕਰਮ Majithia ਐਸਆਈਟੀ ਨੇ ਕਹਿੰਦੇ ਸਤਾਰਾਂ ਤਰੀਕ ਨੂੰ Majithia ਸਾਹਿਬ ਨੂੰ ਫਿਰ ਤੋਂ ਬੁਲਾ ਲਿਆ ਜੀ।
ਬਿਲਕੁਲ ਜੀ ਬਿਲਕੁਲ। ਬਿਕਰਮ ਸਿੰਘ Majithia ਦਾ ਇਹ ਮਾਮਲਾ ਆਪਾਂ ਜਾਣਦੇ ਕਿ ਬੜਾ ਪੁਰਾਣਾ। Majithia ਹੋਰੀ ਪਟਿਆਲੇ ਐਸਆਈਟੀ ਦੇ ਦਫ਼ਤਰ ਦੇ ਵਿੱਚ ਬਹੁਤ ਵਾਰ ਜਾ ਕੇ ਤੇ ਪੇਸ਼ੀ ਦੇ ਉੱਤੇ ਹਾਜ਼ਰ ਹੋਏ ਆ, ਸਵਾਲਾਂ ਦੇ ਉੱਤਰ ਦੇ ਕੇ ਆਏ ਆ। ਫਿਰ ਇਹ ਮਾਮਲਾ ਆਪਾਂ ਇਹ ਜਾਣਦੇ ਵੀ ਇੰਨਾ ਗਰਮ ਵੀ ਹੋਇਆ ਕਿ ਕਈ ਮਹੀਨੇ ਉਹ ਜੇਲ੍ਹ ਦੇ ਵਿੱਚ ਵੀ ਲਾ ਕੇ ਆਏ ਆ। ਫਿਰ ਇਹ ਮਾਮਲਾ ਸੁਪਰੀਮ ਕੋਰਟ 'ਚ ਚਲਾ ਗਿਆ। ਫਿਰ ਇਹ ਸਵਾਲਾਂ ਜਵਾਬਾਂ ਦਾ ਸਿਲਸਿਲਾ ਇਹ ਮੁੱਕਿਆ ਨਹੀਂ। ਹੁਣ ਵੀ ਸਤਾਰਾਂ ਤਰੀਕ ਨੂੰ ਇੱਕ ਵਾਰੀ ਫਿਰ ਬਿਕਰਮ ਸਿੰਘ Majithia ਨੂੰ ਐਸਆਈਟੀ ਨੇ ਬੁਲਾਇਆ। ਹੁਣ ਇਹ ਮਾਮਲਾ ਤਾਂ ਪੁਰਾਣਾ, ਇਹਦੇ ਵਿੱਚੋਂ ਨਵਾਂ ਕੀ ਨਿਕਲ ਕੇ ਆਊਗਾ ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਲੋੜ ਇਸ ਵਕਤ ਇਸ ਗੱਲ ਨੂੰ ਸਮਝਣ ਦੀ ਹੈ ਕਿ Punjab ਦੇ ਵਿੱਚ ਨਸ਼ਿਆਂ ਦੀ ਬਹੁਤਾਤ ਵੀ ਹੈ ਤੇ ਬਿਕਰਮ ਸਿੰਘ Majithia ਦੇ ਬਾਰੇ 'ਚ ਦੇਖੋ, ਕਿਸੇ ਨੂੰ ਕਿਸੇ ਬਾਰੇ ਕੁਝ ਨਹੀਂ ਪਤਾ ਹੁੰਦਾ, ਕਿਸੇ ਨੂੰ ਕਿਸੇ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ, ਪਰ ਉਹ ਉਹਦੇ ਉੱਤੇ ਟਿੱਪਣੀ ਕਰਨ ਲੱਗਾ ਮਿੰਟ ਲਾਉਂਦਾ। ਮੈਨੂੰ ਚੰਗੀ ਤਰ੍ਹਾਂ ਚੇਤੇ ਆ ਜਦੋਂ ਮਜੀਠੀਏ ਦੇ ਉੱਤੇ ਨਸ਼ਾ ਤਸਕਰੀ ਦਾ ਦੋਸ਼ ਲਾਇਆ ਸੀਗਾ ਆਮ ਆਦਮੀ ਪਾਰਟੀ ਨੇ, ਤੇ ਉਦੋਂ ਵੱਖ-ਵੱਖ ਥਾਵਾਂ ਤੇ ਹਰ ਸ਼ਹਿਰ ਦੇ ਵਿੱਚ ਪੋਸਟਰ ਲਾਏ ਸੀ ਆਮ ਆਦਮੀ ਪਾਰਟੀ ਵਾਲਿਆਂ ਨੇ ਕਿ ਮੈਂ ਦਾਅਵੇ ਨਾਲ ਕਹਿਣਾ ਹਾਂ ਵੀ ਭਾਈ ਬਿਕਰਮ Majithia ਚਿੱਟੇ ਦਾ ਤਸਕਰ ਹੈ, ਫਲਾਣਾ ਢਿੰਗੜਾ। ਤੇ ਹੁਣ Punjab ਦੇ ਵਿੱਚ ਨਸ਼ਿਆਂ ਵਿਰੁੱਧ ਮੁਹਿੰਮ ਚੱਲਦੀ ਆ, ਬਲਡੋਜ਼ਰ ਦੇ ਨਾਲ ਘਰ ਢਾਹ ਦਿਓ। ਤੇ ਜੇਕਰ ਤੁਸੀਂ ਉਦੋਂ ਦੇ ਕਹਿ ਰਹੇ ਵੀ ਇਹ ਤਸਕਰ ਆ, ਫਿਰ ਉਹਦਾ ਢਾਓ ਘਰ ਜਾ ਕੇ, ਫਿਰ ਬਲਡੋਜ਼ਰ ਲੈ ਕੇ ਕਿਉਂ ਨਹੀਂ ਜਾਂਦੇ? ਤੁਹਾਨੂੰ ਤਾਂ ਸਭ ਤੋਂ ਪਹਿਲਾਂ ਉਹਦੇ ਬਾਰੇ ਪਤਾ ਵੀ ਭਾਈ ਉਹ ਚਿੱਟੇ ਦਾ ਕੰਮ ਇੱਦਾਂ ਕਰਦਾ ਰਿਹਾ। ਤੇ ਮਤਲਬ ਇਹ ਆ ਵੀ ਤੁਸੀਂ ਉਦੋਂ ਝੂਠ ਬੋਲਦੇ ਰਹੇ ਜਾਂ ਫਿਰ ਹੁਣ ਤੁਸੀਂ ਜਾਣ ਕੇ ਉਹਦਾ ਘਰ ਨਹੀਂ ਢਾਉਣਾ ਚਾਹੁੰਦੇ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਏਅਰ India ਨੂੰ ਲੈ ਕੇ ਹਰ ਰੋਜ਼ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ ਤੇ ਇਹਨਾਂ ਦੇ ਵਿੱਚੋਂ ਜ਼ਿਆਦਾ ਫੀਸ ਦੀ ਖਬਰਾਂ ਨਕਾਰਾਤਮਕ ਹੁੰਦੀਆਂ ਨੇ। ਹੁਣ ਵੀ ਕਹਿੰਦੇ ਏਅਰ India ਦੀ ਕੋਈ ਫਲਾਈਟ ਜਿਹੜੀ ਹੈ ਉਹ ਵਾਪਸ ਆ ਗਈ ਜੀ, ਕੀ ਮਾਮਲਾ ਹੈ ਪੂਰਾ?
ਬਿਲਕੁਲ ਜੀ ਬਿਲਕੁਲ, ਗੱਲ ਇਹ ਜੀ ਕਿ ਏਅਰ India ਦੇ ਵਿੱਚੋਂ ਚੱਜ ਦੀ ਖਬਰ ਆਈ ਹੋਵੇ, ਮੈਂ ਤਾਂ ਮੇਰਾ ਖਿਆਲ ਪੜ੍ਹੀ ਨਹੀਂ ਹੋਣੀ ਲੰਮੇ ਸਮੇਂ ਤੋਂ। ਤੇ ਪਤਾ ਲੱਗਾ ਜੀ ਕਿ ਮੁੰਬਈ ਤੋਂ ਨਿਊਯਾਰਕ ਜਾ ਰਹੀ ਸੀਗੀ ਏਅਰ India ਦੀ ਫਲਾਈਟ, ਉਹਦੇ ਵਿੱਚੋਂ ਪਤਾ ਲੱਗਾ ਜੀ ਕਿ ਬੰਬ ਹੈਗਾ ਤੇ ਇਹ ਸੂਚਨਾ ਮਿਲੀ ਹੈ, ਹਾਲਾਂਕਿ ਮਿਲਿਆ ਨਹੀਂ ਪਰ ਬੰਬ ਹੈ। ਇਹਦੇ ਬਾਰੇ ਅਫਵਾਹ ਜਾਂ ਕਹਿ ਦਈਏ ਵਿੱਚ ਜਿਹੜਾ ਪਖਾਨਾ ਹੁੰਦਾ, ਟਾਇਲਟ ਸੀਟ ਹੁੰਦੀ ਜਿਹੜੀ, ਉਹਦੇ ਕੋਲੇ ਕਿਸੇ ਨੇ ਨੋਟਸ ਲਿਖ ਕੇ ਲਾਤਾ ਵੀ ਇਹਦੇ ਵਿੱਚ ਬੰਬ ਫਿੱਟ ਕੀਤਾ ਹੋਇਆ ਸੀ। ਤਿੰਨ ਸੌ ਵੀਹ ਤੋਂ ਵੱਧ ਸਵਾਰੀਆਂ ਸੀ ਇਹਦੇ ਵਿੱਚ, ਤੇ ਇਹ ਵਾਪਸ ਫਿਰ ਉੱਡਦੀ ਉੱਡਦੀ ਤੇ ਰਾਹ ਦੇ ਵਿੱਚੋਂ ਮੋੜ ਕੇ ਲੈ ਕੇ ਆਏ ਤੇ ਮੁੰਬਈ ਦੇ ਹਵਾਈ ਅੱਡੇ ਦੇ ਉੱਤੇ ਉਤਾਰਤੀ ਹੈ। ਤੇ ਏਜੰਸੀਆਂ ਦੇ ਵੱਲੋਂ ਇਹਦੀ ਹੁਣ ਪੂਰੀ ਛਾਣਬੀਣ ਕੀਤੀ ਜਾ ਰਹੀ ਹੈ ਤੇ ਵੇਹਨੇ ਭਾਈ ਕੀ ਬਣਦਾ। ਪਰ ਏਅਰ India ਦੇ ਬਾਰੇ ਚੱਜ ਦੀਆਂ ਖਬਰਾਂ ਘੱਟ ਹੀ ਆਉਂਦੀਆਂ ਹੁੰਦੀਆਂ, ਕਦੇ ਕੋਈ ਜਾਣਕਾਰੀ, ਕਦੇ ਇੱਥੇ ਕਿਸੇ ਨੂੰ ਵੀਲ ਚੇਅਰ ਨਹੀਂ ਮਿਲਦੀ, ਕਦੇ ਇਹਨਾਂ ਦਾ ਟਾਇਲਟ ਸੀਟ ਖਰਾਬ ਹੋ ਜਾਂਦੀ ਹੈ, ਕਦੇ ਇਹ ਰਾਹ ਦੇ ਵਿੱਚੋਂ ਮੁੜ ਕੇ ਤੁਹਾਨੂੰ ਪਿਛਲੇ ਨਹੀਂ ਚੇਤੇ ਹੋਣਾ, ਸ਼ਿਕਾਗੋ ਤੋਂ ਜਹਾਜ਼ ਆ ਰਿਹਾ ਸੀਗਾ ਤੇ ਸ਼ਿਕਾਗੋ ਤੋਂ ਆਉਂਦੇ ਜਹਾਜ਼ ਦੇ ਵਿੱਚ ਕਦੇ ਜੀ ਪਖਾਨੇ ਖਰਾਬ ਹੋ ਗਏ, ਪਾਈਪਾਂ ਬਲੋਕ ਹੋ ਗਈਆਂ, ਅੱਠ ਘੰਟੇ ਹਵਾਈ ਜਿਹੜੀ ਉਡਾਨ ਉਹ ਉੱਡ ਲਈ ਸੀਗੀ ਤੇ ਵਾਪਸ ਫਿਰ ਸ਼ਿਕਾਗੋ ਦੇ ਵਿੱਚ ਲੈ ਗਏ ਸੀ। ਇਹੋ ਜਿਹੀਆਂ ਬੜੀ ਵਾਰ ਖਬਰਾਂ ਆਈਆਂ, ਕਦੇ ਏਅਰ India ਦੇ ਵੱਲੋਂ ਕਿਸੇ ਸਵਾਰੀ ਨੂੰ ਨਹੀਂ ਚੜ੍ਹਨ ਦਿੱਤਾ ਜਾਂਦਾ, ਕਦੇ ਵਿੱਚ ਬਦਸਲੂਕੀ ਦੀ ਖਬਰ ਆ ਜਾਂਦੀ ਆ। ਸੋ ਏਅਰ India ਇਹਨਾਂ ਕਾਰਨਾਮਿਆਂ ਦੇ ਕਰਕੇ ਚਰਚਾ ਦੇ ਵਿੱਚ ਰਹਿੰਦੀ ਆ। ਚੱਜ ਦੀ ਖਬਰ ਆਈ ਨੂੰ ਤਾਂ ਮੇਰਾ ਖਿਆਲ ਬੜਾ ਲੰਮਾ ਸਮਾਂ ਹੋ ਗਿਆ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਹੁਣ ਆਪਾਂ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ Sunanda Sharma ਦੇ ਮਾਮਲੇ ਨੂੰ ਲੈ ਕੇ। ਇਸ ਵੇਲੇ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਹੈ ਕਿ ਪਿੰਕੀ ਧਾਲੀਵਾਲ ਹੋਰਾਂ ਦੇ ਉੱਪਰ ਜਿਹੜੇ ਦੋਸ਼ ਨੇ ਉਹ ਲਗਾਏ ਜਾ ਰਹੇ ਨੇ। ਪਤਾ ਨਹੀਂ ਕੀ ਫੈਸਲਾ ਆਊਗਾ, ਇਹ ਸਮਾਂ ਦੱਸੂਗਾ, ਪਰ ਹੁਣ ਵੱਖੋ ਵੱਖਰੀਆਂ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਟਹਿਣਾ ਸਾਹਿਬ ਉਹ ਸਾਹਮਣੇ ਆਉਣ ਲੱਗ ਗਈਆਂ। ਕੀ ਇਹ ਪੂਰਾ ਮਾਮਲਾ, ਕੀ ਬਣੂਗਾ?
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਨਾ ਇਹ ਸਾਰਾ ਕੁਝ ਵਰਤਾਰੇ ਦੇ ਰੂਪ ਦੇ ਵਿੱਚ ਆ, ਇਹਦੇ ਤੇ ਮੈਨੂੰ ਬੜੀ ਹੈਰਾਨੀ ਹੁੰਦੀ ਆ। ਮੈਂ ਬਹੁਤ ਸਾਰੇ ਐਸੇ ਕਲਾਕਾਰਾਂ ਨੂੰ ਜਾਣਦਾ ਹਰਮਨ ਜੀ, ਜਿਹੜੇ ਬਹੁਤ ਹੀ ਵਧੀਆ ਕਲਾਕਾਰ ਆ, ਉਹਨਾਂ ਦੇ ਕੋਲੇ ਪੈਸੇ ਨਹੀਂ ਹੈਗੇ ਤੇ ਉਹ ਮੈਨੂੰ ਵੀ ਇਹ ਗੱਲ ਕਹਿੰਦੇ ਹੁੰਦੇ ਕਿ ਕੋਈ ਸਾਨੂੰ ਪੈਸੇ ਇਨਵੈਸਟ ਕਰਨ ਵਾਲਾ ਬੰਦਾ ਹੀ ਮਿਲਾ ਦਿਓ, ਕੋਈ ਇੱਦਾਂ ਹੀ ਕਰ ਲਿਓ। ਪਰ ਗੱਲ ਇਹ ਜੀ ਕਿ ਅੱਜ ਤੱਕ ਇੱਦਾਂ ਕਦੇ ਹੋਇਆ ਨਹੀਂ। ਬੰਦੇ ਦੀ ਮਰਜ਼ੀ ਹੁੰਦੀ ਆ ਕਿਹਨੇ ਕਿਹਦੇ ਉੱਤੇ ਪੈਸੇ ਖਰਚ ਕਰਨੇ ਆ, ਕਿਹਨੇ ਕਿਹਦੇ ਉੱਤੇ ਪੈਸੇ ਨਹੀਂ ਖਰਚ ਕਰਨੇ, ਇਹ ਉਹਦੀ ਬੰਦੇ ਦੀ ਆਪਣੀ ਨਿੱਜੀ ਇੱਛਾ ਹੁੰਦੀ ਆ। ਪਰ ਹੁਣ ਜਿਹੜੀ ਨਵੀਂ ਜਾਣਕਾਰੀ ਆ ਵੀ ਭਾਈ ਜੇਕਰ ਕੋਈ ਪੈਸੇ ਕਿਸੇ ਦੇ ਉੱਤੇ ਖਰਚਦਾ ਤਾਂ ਜਿਹੜਾ ਆਹ ਵਿਵਾਦ ਪੈਦਾ ਹੋਇਆ, ਮੈਨੂੰ ਲੱਗਦਾ ਨਹੀਂ ਜੀ ਕਿ ਆਉਂਦੇ ਸਮੇਂ ਦੇ ਵਿੱਚ ਛੇਤੀ ਕੋਈ ਕਿਸੇ ਦੇ ਉੱਤੇ ਪੈਸੇ ਖਰਚਿਆ ਕਰੂਗਾ। ਕਿਉਂਕਿ ਦੇਖੋ Sunanda Sharma ਸੱਤ ਸਾਲ ਪਿੰਕੀ ਧਾਲੀਵਾਲ ਦੀ ਕੰਪਨੀ ਦੇ ਵਿੱਚ ਬਾਉਂਡ ਰਹੀ ਆ।
ਉਹਦਾ ਵੀਡੀਓ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਏ ਦਾ ਬਣਦਾ ਰਿਹਾ, ਮੈਂ ਇਹ ਵੀ ਜਾਣਦਾ। Sunanda Sharma ਬਿਗ ਬੌਸ ਦੇ ਵਿੱਚ ਗਈ ਤੇ ਉਹ ਐ ਨਹੀਂ ਹੈ ਤਾਂ Punjab ਦੇ ਵਿੱਚ ਹਜ਼ਾਰਾਂ ਕਲਾਕਾਰ ਗਾਉਂਦਾ, ਉਹ ਕਿਉਂ ਗਈ? ਕਿਉਂਕਿ ਉੱਥੇ ਵੀ ਪੈਕੇਜ ਸੀਗਾ, ਪੈਸੇ ਟਕੇ ਦੇਣੇ ਪੈਂਦੇ, ਫੇਰ ਬੁਲਾਉਂਦੇ ਉਹ। ਉਸ ਤੋਂ ਅਗਲੀ ਗੱਲ ਇਹ ਵੀ ਚਲੋ ਤੁਹਾਡੀਆਂ ਸੱਤ ਸਾਲ ਦੇ ਵਿੱਚ ਕਈ ਤਰ੍ਹਾਂ ਦੀਆਂ ਕਮੀਆਂ ਪੇਸ਼ੀਆਂ ਪਿੰਕੀ ਧਾਲੀਵਾਲ 'ਚ ਵੀ ਹੋਣਗੀਆਂ, ਕਈ ਤਰ੍ਹਾਂ ਦੀਆਂ ਕਮੀਆਂ ਪੇਸ਼ੀਆਂ ਇਹਦੇ ਵਿੱਚ ਵੀ ਹੋਣਗੀਆਂ, ਇਸ ਕੁੜੀ ਦੇ ਵਿੱਚ ਵੀ ਹੋਣਗੀਆਂ, ਪਰ ਜਦੋਂ ਵਿਗੜ ਜਾਂਦੀ ਤੇ ਫਿਰ ਆਪਾਂ ਉਦੋਂ ਤੱਤੇ ਭਾਰੇ ਬਹੁਤ ਹੁੰਨੇ ਆ। ਤੇ ਹੁਣ ਤਾਂ ਅੱਡ ਹੋਇਆਂ ਨੂੰ ਵੀ ਦੋ ਸਾਲ ਹੋ ਗਏ ਆ ਲਗਭਗ। ਪਰ ਗੱਲ ਇਹ ਜੀ ਕਿ ਹੁਣ ਪਿੰਕੀ ਧਾਲੀਵਾਲ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਇਸ ਕਰਕੇ ਕਿਉਂਕਿ ਸੁਨੰਦਾ ਨੇ ਗੱਲ ਕਹੀ ਹੈ ਕਿ ਮੇਰਾ ਆਰਥਿਕ ਸ਼ੋਸ਼ਣ ਕੀਤਾ ਗਿਆ। ਕੱਲ੍ਹ ਤਾਂ ਮੈਂ ਇੱਕ ਨਵੀਂ ਗੱਲ ਪੜ੍ਹੀ, ਕਹਿੰਦੇ ਜੀ ਢਾਈ ਸੌ ਕਰੋੜ ਰੁਪਈਏ ਦੇ ਕਰੀਬ ਕਰੀਬ ਦਾ ਨੁਕਸਾਨ ਹੁਣ ਤੱਕ ਹੋ ਚੁੱਕਿਆ, ਢਾਈ ਸੌ ਕਰੋੜ ਰੁਪਈਏ ਦੇ ਕਰੀਬ ਕਰੀਬ। ਇੰਨੇ ਪੈਸੇ ਮੇਰਾ ਖਿਆਲ ਆ ਵੀ ਸਲਮਾਨ ਖਾਨ ਨੂੰ ਕਿਸੇ ਫਿਲਮ ਦੇ ਵਿੱਚੋਂ ਵੱਟਤ ਤੋਂ ਨਹੀਂ ਬਚਦੇ ਹੋਣੇ। ਤੇ ਜਿਹੜੇ ਟੋਟਲ ਜ਼ਿੰਦਗੀ, ਜਿਹੜੀ ਟੋਟਲ ਲਾਈਫ ਹੈਗੀ ਆ ਇਹ Sunanda Sharma ਦੀ, ਕੀ ਉਹ ਆਉਂਦੇ ਸਮੇਂ ਦੇ ਵਿੱਚ ਢਾਈ ਸੌ ਕਰੋੜ ਰੁਪਈਆ ਆਪਣੀ ਕੁੱਲ ਲਾਈਫ ਦੇ ਵਿੱਚ ਕਮਾ ਸਕੂਗੀ? ਸਵਾਲ ਇੱਕ ਇਹ ਵੀ ਆ। ਸੋ ਗੱਲ ਇਹ ਜੀ ਕਿ ਜਦੋਂ ਇਨਵੈਸਟਮੈਂਟ ਕਰਨ ਵਾਲੇ ਬੰਦੇ ਨੂੰ ਵੀ, ਚਲੋ ਮੈਂ ਇਹ ਨਹੀਂ ਕਹਿੰਦਾ ਵੀ ਭਾਈ ਜੋ ਮਰਜ਼ੀ ਕਰੇ, ਇਨਵੈਸਟਮੈਂਟ ਕਰਨ ਵਾਲੇ ਬੰਦੇ ਨੂੰ ਵੀ ਬਰਾਬਰ ਦਾ ਹਿੱਸਾ ਦੇਣਾ ਚਾਹੀਦਾ ਜੋ ਤੈਅ ਕੀਤਾ ਹੁੰਦਾ, ਤੇ ਬਾਅਦ ਦੇ ਵਿੱਚ ਠਿੱਠ ਨਹੀਂ ਕਰਨਾ ਚਾਹੀਦਾ। ਪਰ ਲੋਕ ਤਾਂ ਦੋਵੇਂ ਪਾਸੇ ਸਵਾਦ ਹੀ ਲੈਂਦੇ ਹੁੰਦੇ, ਨਾ ਤਾਂ ਲੋਕਾਂ ਨੂੰ ਇਹ ਪਤਾ ਵੀ ਸੁਨੰਦਾ ਗਲਤ ਆ, ਨਾ ਪਤਾ ਪਿੰਕੀ ਗਲਤ ਆ, ਪਰ ਲੋਕਾਂ ਨੇ ਦੋਨੋਂ ਪਾਸਿਓਂ ਟਿੱਪਣੀਆਂ ਕਰੀ ਜਾਣੀਆਂ। ਕਿਸੇ ਨੇ ਕਹਿਣਾ ਵੀ ਕੁੜੀ ਨਾਲ ਧੱਕਾ, ਕਿਸੇ ਨੇ ਕਹਿਣਾ ਕੁੜੀ ਨੇ ਧੱਕਾ ਕੀਤਾ, ਕੁਛ ਨਾ ਕੁਛ ਤਾਂ ਕਹੀ ਜਾਣਾ। ਪਰ ਗੱਲ ਇਹ ਆ ਵੀ ਇਸ ਵੇਲੇ ਸੰਗੀਤ ਜਗਤ ਦੇ ਵਿੱਚ ਜਿਹੜਾ ਅਜੀਬ ਜਿਹਾ ਮਾਹੌਲ ਜਿਹਾ ਬਣਿਆ, ਇਹਦੇ ਵਿੱਚੋਂ ਨਿਕਲਣਾ ਕਿਹਦੇ ਲਈ ਕੀ ਆ, ਇਹ ਦੇਖੋ। ਭਵਿੱਖ ਦੇ ਵਿੱਚ ਕਿਸੇ ਨੇ ਕਿਸੇ ਬੱਚੇ ਦੇ ਉੱਤੇ, ਕਿਸੇ ਸੁਰੀਲੇ ਮੁੰਡੇ ਕੁੜੀ ਦੇ ਉੱਤੇ ਇਨਵੈਸਟਮੈਂਟ ਨਹੀਂ ਕਰਨੀ ਜਿਹੜੇ ਹਾਲਾਤ ਬਣੇ ਪਏ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹਨਾਂ ਗੱਲਾਂ ਦਾ ਬਹੁਤ ਡੂੰਘਾ ਅਸਰ ਹੁੰਦਾ ਹੈ। ਖੈਰ, ਬਹੁਤ ਬਹੁਤ ਸ਼ੁਕਰੀਆ ਅੱਜ ਲਈ ਇੰਨਾ ਹੀ ਜੀ, ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬੜੀ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਧੰਨਵਾਦ ਜੀ।